ਹਾਂਜੀ, ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ ਤੇ ਛੀਨੀਵਾਲ ਕਲਾਂ ਡੇਅਰੀ ਫਾਰਮ ਤੇ। ਹਾਂਜੀ, ਆਪਾਂ ਅੱਜ ਆਪਣੇ ਫਾਰਮ ਤੋਂ ਵੀਰ ਜੀ ਨਵੀਂ ਵੀਡੀਓ ਲੈ ਕੇ ਆਏ ਆ 22 ਤਰੀਕ 7ਵਾਂ ਮਹੀਨਾ 2022 ਨੂੰ। ਹਾਂਜੀ ਵੀਰ ਜੀ, ਆਪਾਂ ਆਪਣੇ ਫਾਰਮ ਤੋਂ ਅੱਜ 8 ਜਾਨਵਰਾਂ ਦੀ ਵੀਡੀਓ ਕਵਰ ਕਰਾਂਗੇ ਜੀ। ਤੁਹਾਨੂੰ 8 ਜਾਨਵਰ ਦਿਖਾਵਾਂਗੇ, ਪ੍ਰੋਪਰ ਉਹਨਾਂ ਬਾਰੇ ਰੇਟ ਵੀ ਦੱਸਾਂਗੇ ਜੀ। 22 ਤਰੀਕ 7ਵਾਂ ਮਹੀਨਾ 2022 ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਜੀ। ਬਾਕੀ ਜਿਹੜੇ ਵੀਰ ਮੇਰੇ ਚੈਨਲ ਤੇ ਨਵੇਂ ਜੁੜੇ ਆ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਨਾਲ ਲੱਗਿਆ ਘੰਟੀ ਦਾ ਬਟਨ ਨਪਾ ਦਿਓ ਜੀ, ਜੋ ਆਉਣ ਵਾਲੀ ਵੀਡੀਓ ਜਲਦ ਤੁਹਾਡੇ ਤੱਕ ਪਹੁੰਚ ਸਕੇ। ਆਪਣਾ ਪਿੰਡ ਵੀਰ ਜੀ ਛੀਨੀਵਾਲ ਕਲਾਂ ਗਾ, ਜ਼ਿਲ੍ਹਾ ਬਰਨਾਲਾ ਜੀ। ਕਨੈਕਟ ਨੰਬਰ ਹੈਗਾ ਆਪਣਾ 62807 13934, 62807 13934 ਜੀ। ਹਾਂਜੀ ਵੀਰ ਜੀ, ਅੱਜ ਤੁਹਾਨੂੰ ਅਸੀਂ ਪਹਿਲੇ ਜਾਨਵਰ ਤੇ ਚੱਲਦੇ ਹਾਂ ਜੀ, ਪ੍ਰੋਪਰ ਉਹਦੇ ਬਾਰੇ ਜਾਣਕਾਰੀ ਦੇਵਾਂਗੇ ਤੇ ਨਾਲੇ ਰੇਟ ਦੱਸਾਂਗੇ ਜੀ। ਹਾਂਜੀ, ਇੱਕ ਨੰਬਰ ਤੇ ਆ ਜਾਓ ਜੀ। ਇੱਕ ਨੰਬਰ ਹੈ ਵੀਰੇ ਪਲੂਣ ਬੱਸੀ ਆ, ਮੂੰਹੋਂ ਖੀਰੀ ਆ, ਮੂੰਹੋਂ ਖੀਰੀ ਆ, ਪਹਿਲਾ ਸੂਆ ਜੀ, ਦੁੱਧ ਦੰਦੀਆਂ ਦੇ ਵਿੱਚ ਆ ਹਜੇ। ਕਰਮ ਵਾਲੀ ਥਣ ਲੇਵੇ ਦੀ ਚੰਗੀ ਆ ਜੀ, ਇੱਕ ਹਫ਼ਤੇ ਦੀ ਕੱਚੀ ਆ। ਇੱਕ ਨੰਬਰ ਖੀਰੀ ਬੱਸੀ, ਮੂੰਹ ਇੱਕ ਹਫ਼ਤੇ ਦੀ ਕੱਚੀ। ਰੇਟ ਇਹਦਾ ਸਿਰਫ 25,000 ਰੁਪਈਆ ਜੀ, ਰੇਟ ਸਿਰਫ 25,000 ਰੁਪਈਆ ਜੀ। ਇੱਕ ਹਫ਼ਤੇ ਦੀ ਕੱਚੀ ਆ ਜੀ, ਖੀਰੀ ਆ ਗਈ, ਪਹਿਲਾ ਸੂਆ। ਦੋ ਨੰਬਰ ਤੇ ਆ ਜਾਓ ਜੀ, ਦੋ ਨੰਬਰ ਤੇ ਆ ਜਾਓ ਜੀ। ਦੋ ਨੰਬਰ ਦਾ ਵੀਰ ਜੀ ਰੇਟ ਹੈਗਾ 26,000 ਰੁਪਈਆ। ਦੋ ਨੰਬਰ ਦਾ ਰੇਟ 26,000 ਰੁਪਈਆ, 26,000 ਰੁਪਈਆ ਰੇਟ ਇਹਦਾ। ਪਹਿਲਾ ਹੀ ਸੂਆ, ਇਹ ਵੀ ਮੂੰਹੋਂ ਦੋ ਦੰਦ ਆ ਜੀ। ਦੋ ਨੰਬਰ ਦਾ 26,000 ਰੁਪਈਆ ਰੇਟ, ਪਹਿਲਾ ਸੂਆ, ਮੂੰਹੋਂ ਦੋ ਦੰਦ ਤੇ 8 ਕੁ ਦਿਨ ਸੂਣ ਨੂੰ ਬਾਕੀ ਆ ਜੀ ਇਹਦੇ। ਜਿਹੜੀ ਇੱਕ ਨੰਬਰ ਸੀ ਉਹਦਾ ਵੀ 7 ਕੁ ਦਿਨ ਇੰਨਾ ਕੁ ਬਾਕੀ ਲਊ ਜੀ, ਦੋ ਨੰਬਰ ਦਾ 8 ਕੁ ਦਿਨ ਬਾਕੀ ਆ ਸੂਣ 'ਚ। ਬੱਸੀ ਚੰਗੀ ਆ ਵੀਰ ਜੀ, ਤੋਰ ਕੇ ਤੁਹਾਨੂੰ ਦਿਖਾਉਂਦੇ ਨਹੀਂ ਹੈਗੇਗੇ, ਕਿਉਂ ਵੀਡੀਓ ਲੰਮੀ ਹੋ ਜਾਂਦੀ ਆ। ਕਿਸੇ ਵੀਰ ਨੇ ਸਾਡੇ ਨਾਲ ਆਨਲਾਈਨ ਸੌਦਾ ਕਰਨਾ ਹੋਵੇ, ਤੋਰ ਕੇ ਜਾਨਵਰ ਦਿਖਾਉਣੇ ਆ ਜੀ। ਬਾਕੀ ਜਿਹੜੇ ਮੇਰੇ ਵੀਰ ਸਾਡੇ ਨਾਲ ਪੁਰਾਣੇ ਜੁੜੇ ਉਹਨਾਂ ਨੂੰ ਤਾਂ ਪਤਾ ਹੀ ਆ ਜੀ। ਨਵੇਂ ਵੀਰ ਆ, ਕੋਈ ਗੱਲ ਨਹੀਂ, ਬੇਚੈਨ ਹੋ ਕੇ ਆਓ ਵੀਰ ਜੀ। ਅਸੀਂ ਵਪਾਰੀ ਵੀਰ ਹੋਵੇ, ਕੋਈ ਘਰੂ ਹੋਵੇ, ਨਫਾ ਛੱਡ ਕੇ ਦਿੰਨੇ ਆ ਜੀ। ਵਪਾਰੀ ਵੀਰਾਂ ਨੂੰ ਵੀ ਜਾਨਵਰ ਛੱਡ ਕੇ ਦੇਈਦਾ, ਬੇਚਿੰਤ ਹੋ ਕੇ ਆਓ ਸਾਡੇ ਕੋਲੇ, ਕੋਈ ਗੱਲ ਨਹੀਂ। ਹਾਂਜੀ ਵੀਰ ਜੀ, ਆ ਜਾਓ ਜੀ ਤਿੰਨ ਨੰਬਰ ਤੇ। ਤਿੰਨ ਨੰਬਰ ਦਾ ਵੀਰ ਜੀ price ਹੈਗਾ 27,000। ਤਿੰਨ ਨੰਬਰ ਦਾ 27,000 price ਜੀ। ਤਿੰਨ ਨੰਬਰ ਬੱਸੀ ਦਾ 27,000 price, ਪਹਿਲਾ ਸੂਆ, ਇਹ ਵੀ ਮੂੰਹੋਂ ਦੋ ਦੰਦ ਆ ਜੀ। ਠੰਡੀਆਂ ਸੀਲਾਂ, ਸੀਲ ਵੀਰੇ ਬਹੁਤ ਵਾਕਈ ਆ ਜੀ, ਸਾਰੀਆਂ ਠੰਡੀਆਂ ਸੀਲ ਹੁੰਦੀਆਂ, ਜਿਹੜੀ ਜਰਸੀ ਨਸਲ ਹੁੰਦੀ ਆ ਵੀਰਾਂ ਨੂੰ ਪਤਾ ਹੀ ਹੈਗਾ, ਤੇ ਠੰਡੀਆਂ ਸੀਲਾਂ ਬਹੁਤ ਆ ਜੀ। ਤਿੰਨ ਨੰਬਰ ਦਾ 27,000 ਰੇਟ ਵੀਰ ਜੀ, ਪਹਿਲਾ ਸੂਆ, ਮੂੰਹੋਂ ਦੋ ਦੰਦ, ਸੂਣ ਦੇ ਇਹਦੇ ਵੀ ਵੀਰ ਜੀ ਹਫ਼ਤਾ ਕੁ ਬਾਕੀ ਆ ਜੀ। ਬੱਸੀ ਨਿੱਗਰ ਨੁੱਗਰ ਚੰਗੀ ਆ ਜੀ, ਥੋੜ੍ਹੀ ਜਿਹੀ ਕੱਚੀ ਆ ਬੱਸੀ, ਨਿੱਗਰ ਨੁੱਗਰ ਚੰਗੀ ਆ ਜੀ। ਕਿਸੇ ਵੀਰ ਨੇ ਲੈ ਲਈ ਤਾਂ ਸੇਵਾ ਵਾਲੇ ਨੇ ਚੰਗੀ ਸਮਝੂ, ਚੰਗਾ ਦੁੱਧ ਪਾ ਜੂ ਜੀ। ਹਾਂਜੀ, ਚਾਰ ਨੰਬਰ ਤੇ ਆ ਜਾਓ ਜੀ।
4 ਨੰਬਰ ਜੀ, ਕ੍ਰਾਸ ਬੱਸੀ ਆ ਗਈ ਵੀਰ ਜੀ 4 ਨੰਬਰ। ਇਹਦਾ price ਹੈਗਾ 28,000 ਜੀ, ਦੂਜਾ ਸੂਆ। 4 ਨੰਬਰ ਦਾ 28,000 price, ਦੂਜਾ ਸੂਆ ਜੀ। ਮੂੰਹੋਂ ਸੇ ਦੰਦਾ, ਕੰਨੀਆਂ ਖੜੀਆਂ, ਇੱਕ ਹਫਤਾ ਸੂਣ ਚ ਬਾਕੀ ਆ ਜੀ। price ਸਿਰਫ 28,000 ਜੀ। ਥਣ ਲੇਵੇ ਦੀ ਬੱਸੀ ਸਾਫ ਆ, ਦੁੱਧ ਚੰਗਾ ਪਾਜੂ ਜੀ, milk ਵੇਨ ਚੰਗੀ ਆ ਬੱਸੀ ਦੀ, ਵਜਨ ਵਾਲੀ ਆ ਕਰਮ ਵਾਲੀ, ਲੂਈ ਲਾਈਨ ਦੀ ਸਾਫ ਆ, ਕੋਈ ਏਡੀ ਲਿੱਸੀ ਲੁੱਸੀ ਨਹੀਂ ਹੈਗੀ, ਚੰਗੀ ਸੰਭੀ ਪਲੀ ਆ ਜੀ, ਦੁੱਧ ਚੰਗਾ ਪਾਜੂ। 4 ਨੰਬਰ 28,000 price ਜੀ। ਸੂਣ ਚ ਇੱਕ ਹਫਤਾ ਬਾਕੀ ਆ ਜੀ। ਦੇਖ ਸਕਦੇ ਹੋ ਜੀ, milk ਵੇਨ ਚੰਗੀ ਹੈਗੀ, ਥਣ ਲੇਵੇ ਦੀ ਸਾਫ ਆ ਜੀ, ਥਣ ਕੱਲਾ ਕੱਲਾ ਪਿਆ ਦੂਰ ਦੂਰ। 4 ਨੰਬਰ ਦਾ, 4 ਨੰਬਰ ਦਾ price 28,000 ਜੀ। 5 ਨੰਬਰ ਤੇ ਆ ਜਾਓ ਵੀਰ ਜੀ। 5 ਨੰਬਰ ਦਾ price ਹੈਗਾ 29,000 ਜੀ। 5 ਨੰਬਰ ਦਾ price 29,000 ਜੀ। ਪਹਿਲਾ ਸੂਆ, ਮੂੰਹੋਂ ਚਾਰ ਦੰਦ। ਮਾੜਾ ਜਿਹਾ ਮੂੰਹ ਮੱਥੇ ਦੀ ਫੇਸ ਕੁਆਲਿਟੀ ਦਿਖਾ ਦਿਆ ਕਰੋ ਜੀ, ਮੂੰਹ ਮੱਥੇ ਦੀ ਫੇਸ ਕੁਆਲਿਟੀ ਦਿਖਾ ਦਿਆ ਕਰੋ। ਫੇਸ ਕੁਆਲਿਟੀ ਦੀ ਬਹੁਤ ਸਾਫ਼ ਆ ਬੱਸੀ। 5 ਨੰਬਰ ਦਾ price 29,000, ਪਹਿਲਾ ਸੂਆ, ਮੂੰਹੋਂ ਚਾਰ ਦੰਦ ਜੀ। ਬੱਸੀ ਬਣੀ ਚੰਗੀ ਆ ਵੀਰੇ, ਥੱਲੇੋਂ ਥਣ ਵੀ ਕੱਲਾ ਕੱਲਾ ਗਾ, ਅੱਡਰ ਕੁਆਲਿਟੀ ਦਿਖਾ ਦਿਆ ਕਰੋ। ਸੂਣ ਚ ਇਹਦੇ 6 ਦਿਨ ਬਾਕੀ ਆ ਜੀ 5 ਨੰਬਰ ਦੇ। price ਸਿਰਫ 29,000। 5 ਨੰਬਰ ਦਾ price ਸਿਰਫ 29,000, ਪਹਿਲਾ ਸੂਆ, ਮੂੰਹੋਂ ਚੌਗੀ। ਬਾਕੀ ਵੀਰ ਜੀ ਜੋ ਗੱਲਾਂ ਕਹਿੰਦੇ ਉਹੀ ਹੋਣਗੀਆਂ, ਕੱਲੀ ਕਹਿਣ ਦੀ ਗੱਲ ਨਹੀਂ ਹੋਣੀ ਵੀ ਕਹੀਏ ਕੁਛ ਹੋਰ ਨਿਕਲੂ ਕੁਛ ਹੋਰ। ਜਿਹੜੇ ਵੀਰ ਸਾਡੇ ਨਾਲ ਜੁੜੇ ਆ ਉਹਨਾਂ ਦਾ ਪਤਾ ਹੀ ਆ, ਨਵੇਂ ਵੀਰ ਬੇਚੈਨ ਹੋ ਕੇ ਆਓ ਜੀ, ਜਾਨਵਰ ਦੇ ਕੇ ਮੋੜੀ ਦਾ। ਸਾਡੇ ਬਿਲਕੁਲ low price ਆ, ਸਾਡੀ ਵੀਰੇ ਕਮਾਈ ਬਹੁਤ ਘੱਟ ਆ, 1500 ਸਾਡੀ ਕਮਾਈ ਆ। ਜ਼ਿਆਦਾ ਮਾਤਰਾ ਅਸੀਂ ਜਾਨਵਰ ਵੇਚਦੇ ਆ ਵੀਰ ਜੀ, ਖਰਚੇ ਖੁਰਚੇ ਬਹੁਤ ਘੱਟ ਪਾਉਣੇ। ਇਹ ਨਹੀਂ ਹੈਗਾ ਵੀ ਝਾਂਜਰਾਂ ਪਾਤੀਆਂ ਜਾਂ ਜਾਨਵਰ ਦੇ ਟੱਲੀ ਪਾਤੀ, ਕੜਿਆਲੇ ਪਾਤੇ। ਖਰਚੇ ਨਹੀਂ ਵੀਰ ਜੀ ਜਾਨਵਰ ਤੇ ਕਰਦੇ, ਖਰਚੇ ਕਰਾਂਗੇ ਜਾਨਵਰ ਮਹਿੰਗੇ ਹੋ ਜਾਂਦੇ ਆ ਜੀ। ਖਰਚਾ ਬਿਲਕੁਲ ਨਹੀਂ ਕਰਦੇ, ਐਵੇਂ ਆਪਾਂ ਇਹਨਾਂ ਦੇ ਸੁਰਖੀ ਪਾਊਡਰ ਲਾਈ ਉਹਦਾ ਕੋਈ ਫਾਇਦਾ ਨਹੀਂ ਹੁੰਦਾ ਜੀ। ਜਾਨਵਰ ਨੇ ਜਿਹੜਾ ਵਿਕਣਾ ਤਾਂ ਉਹੀ ਵਿਕਣਾਗਾ, ਜਾਨਵਰ ਨੇ ਵਿਕਣਾ ਹੁੰਦਾ, ਕੋਈ ਝਾਂਜਰਾਂ ਟੱਲੀਆਂ ਪਾ ਕੇ ਜ਼ਿਆਦਾ ਨਹੀਂ ਵਿਕਦੇਗੇ। ਹਾਂਜੀ, 5 ਨੰਬਰ ਦਾ 29,000 price, ਪਹਿਲਾ ਸੂਆ, ਮੂੰਹੋਂ ਚਾਰ ਦੰਦ ਜੀ, ਸੂਣ ਨੂੰ 6 ਦਿਨ ਬਾਕੀ ਆ। 6 ਨੰਬਰ ਤੇ ਆ ਜਾਓ ਜੀ। 6 ਨੰਬਰ ਵੀ ਵੀਰ ਜੀ ਇਹ ਜਰਸੀ ਆ, ਇੱਦਾਂ ਨਾ ਕਹੀ ਜਾਓ ਵੀ ਉੱਦਾਂ ਕੀ ਜਿਹੜੀ ਕ੍ਰੋਸ ਸੀ ਬੱਸੀ ਤੁਹਾਨੂੰ ਦੱਸਦੀ ਸੀ। 6 ਨੰਬਰ ਇਹ ਬੱਸੀ ਜਰਸੀ ਆ ਵੀਰ ਜੀ, ਇਹ ਮੂੰਹੋਂ ਖੀਰੀ ਬੱਸੀ ਆ। 6 ਨੰਬਰ ਮੂੰਹੋਂ ਖੀਰੀ ਬੱਸੀ ਆ, ਪਹਿਲਾ ਸੂਆ, price 30,000 ਜੀ। ਸੂਣ ਨੂੰ ਵੀਰੇ 8 ਦਿਨ ਬਾਕੀ ਆ, ਬੱਸੀ ਦੀ ਕੱਦ ਬੇਲ ਦੀ ਚੰਗੀ ਆ, ਕਿਸੇ ਵੀਰ ਨੇ ਸੇਵਾ ਨੇ ਸਾਂਭ ਲਈ ਤਾਂ ਬੱਸੀ ਚੰਗਾ ਦੁੱਧ ਪਾਜੂ ਜੀ। ਥਣ ਲੇਵੇ ਦੀ ਬਹੁਤ ਕੁਆਲਿਟੀ ਆ, ਥੋੜੀ ਜਿਹੀ ਕੱਚੀ ਆ, ਯਾਨੀ 10 ਕੁ ਦਿਨ ਤੋਂ ਪਹਿਲੋਂ ਪਹਿਲੋਂ ਸੂ ਪੈਣਾ ਬੱਸੀ ਨੇ। 6 ਨੰਬਰ price ਸਿਰਫ 30,000, ਖੀਰੀ ਬੱਸੀ ਜੀ। 8 ਤੋਂ 10 ਦਿਨ ਲਊਗੀ ਸੂਣ ਨੂੰ ਕਰਮ ਵਾਲੀ, ਕੱਦ ਬੇਲ ਬਹੁਤ ਆ ਜੀ ਬੱਸੀ ਦਾ, ਅੱਡਰ ਕੁਆਲਿਟੀ ਵੀ ਦੇਖ ਸਕਦੇ ਹੋਗੇ। ਉਹ ਵੀ ਰਾਜੀ ਆ ਜੀ ਬੱਸੀ ਦਾ, ਥਣ ਕੱਲਾ ਕੱਲਾ ਪਿਆ ਕਰਮ ਵਾਲੀ ਦਾ, ਝੋਲੀ ਝਾਲੀ ਬਹੁਤ ਆ ਥੱਲਿਓਂ, ਫੇਸ ਕੁਆਲਿਟੀ ਦੀ ਬਹੁਤ ਸੋਹਣੀ ਹੈ ਜੀ। 6 ਨੰਬਰ 30,000 price, ਪਹਿਲਾ ਸੂਆ, ਖੀਰੀ ਮੂੰਹੋਂ ਜੀ, ਦੁੱਧ ਦੰਦੀਆਂ ਚਾ, 8 ਤੋਂ 10 ਦਿਨ ਸੂਣ ਨੂੰ ਬਾਕੀ ਲੈ ਜਾਣੇ ਕਰਮ ਵਾਲੀ ਨੇ ਜੀ।
ਹਾਂਜੀ, 7 ਨੰਬਰ ਤੇ ਆ ਜਾਓ ਜੀ, 7 ਨੰਬਰ ਤੇ ਆ ਜਾਓ। ਇਹ ਸਾਹੀਵਾਲ ਚ ਆ ਗਈ ਜੀ, 7 ਨੰਬਰ ਸਾਹੀਵਾਲ ਚ ਆ ਗਈ। ਇਹਦਾ price 32,000 ਜੀ। ਪਹਿਲਾ ਸੂਆ, ਮੂੰਹੋਂ ਇਹ ਵੀ ਦੋ ਦੰਦ ਆ। 7 ਨੰਬਰ ਦਾ price 32,000 ਜੀ, ਪਹਿਲਾ ਸੂਆ, ਮੂੰਹੋਂ ਦੋ ਦੰਦ। ਸੂਣ ਨੂੰ ਤਕਰੀਬਨ ਇਹ ਵੀ ਹਫ਼ਤੇ ਤੋਂ 8-9 ਦਿਨ ਲੈ ਜਾਣੇ ਆ ਜੀ। ਬੱਸੀ ਇਹ ਪਲੀ ਪੁਲੀ ਚੰਗੀ ਆ ਜੀ, ਥਣ ਥੁਣ ਬਹੁਤ ਚੰਗਾ ਬੱਸੀ ਦਾ। ਉੱਦਾਂ ਠੰਡੀ ਸੀਲ ਆ ਬੱਸੀ ਜੀ, ਉੱਦਾਂ ਠੰਡੀ ਸੀਲ ਆ ਬੱਸੀ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਗਰਮ ਆ। ਸਾਹੀਵਾਲ ਠੰਡੀ ਸੀਲ ਆ ਜੀ। 7 ਨੰਬਰ ਦਾ price 32,000 ਜੀ, 32,000 price. ਪਹਿਲਾ ਸੂਆ, ਮੂੰਹੋਂ ਦੋ ਦੰਦ, ਹਫ਼ਤੇ ਤੋਂ 10 ਦਿਨ ਬਾਕੀ ਆ ਜੀ। ਆ ਜਾਓ, 8 ਨੰਬਰ ਤੇ ਆ ਜਾਓ ਵੀਰ ਜੀ, 8 ਨੰਬਰ ਤੇ ਆ ਜਾਓ। ਬਾਕੀ ਵੀਰ ਜੀ, ਆਪਣਾ ਜਿਹੜਾ ਨਵਾਂ ਮਾਲ ਆਉਣਾ, ਥੋੜ੍ਹਾ ਜਿਹਾ ਮੀਂਹ ਦੇ ਮੌਸਮ ਕਰਕੇ ਨਵਾਂ ਮਾਲ ਨਹੀਂ ਆਇਆ ਸੀਗਾ ਆਪਣੇ ਕੋਲ। 24 ਤਰੀਕ ਨੂੰ ਫੇਰ ਦੁਬਾਰੇ 20 ਜਾਨਵਰ ਆ ਰਹੇ ਆ ਜੀ। ਵੀਰ ਜੀ, 24 ਤਰੀਕ 7 ਮਹੀਨਾ 2022 ਨੂੰ ਦੁਬਾਰੇ 20 ਜਾਨਵਰ ਨਵੇਂ ਆ ਰਹੇ ਆ। ਜੋ ਮੇਰੇ ਵੀਰ ਖਰੀਦਣ ਦੇ ਚਾਹਵਾਨ ਹੋਣ ਤਾਂ ਸਾਡੇ ਨਾਲ ਸੰਪਰਕ ਕਰਕੇ ਆ ਸਕਦੇ ਆ ਜੀ। ਸਾਡਾ ਕਨੈਕਟ ਨੰਬਰ ਹੈਗਾ 62807 13934, ਪਿੰਡ ਛੀਨੀਵਾਲ ਕਲਾਂ, ਜੋ ਵੱਡਾ ਛੀਨੀਵਾਲ ਕਹਿੰਦੇ ਆ ਵੀਰ ਜੀ। ਛੀਨੀਵਾਲ ਦੋ ਨੇ ਵੀਰ ਜੀ, ਆਪਣਾ ਛੀਨੀਵਾਲ ਕਲਾਂ ਗਾ, ਵੱਡਾ ਛੀਨੀਵਾਲ ਜੋ ਮਹਿਲ ਕਲਾਂ ਦੇ ਕੋਲੇ ਹੈਗਾ। ਜੋ ਵੀ ਵੀਰ ਆਉਣ ਦੇ ਚਾਹਵਾਨ ਸਾਡੇ ਨਾਲ ਕਨੈਕਟ ਕਰਕੇ ਆ ਸਕਦਾ। ਸਾਡਾ ਕਨੈਕਟ ਨੰਬਰ ਹੈਗਾ 62807 13934। ਹਾਂਜੀ, 8 ਨੰਬਰ ਦਾ ਰੇਟ ਹੈਗਾ ਵੀਰ ਜੀ 35,000। 8 ਨੰਬਰ ਦਾ ਰੇਟ ਸਿਰਫ 35,000। ਦੂਜਾ ਸੂਆ, ਮੂੰਹੋਂ ਛੇ ਦੰਦ, ਕੰਨੀਆਂ ਖੜੀਆਂ ਨੇ ਵੀਰ ਜੀ। ਸੂਣ ਨੂੰ 5 ਦਿਨ ਲੈ ਜਾਣੇ ਆਗੇ। ਕਰਮ ਵਾਲੀ ਦਾ ਅਡਰ ਉਡਰ ਚੰਗਾ, ਥੱਲਿਓਂ ਥਣ ਪੂਰਾ ਮੋਟਾ ਗੁੱਲੇ ਵਾਲਾ ਲੱਗਿਆ, ਪੀੜ੍ਹੀ ਦੇ ਪਾਵੇ ਵਾਂਗੂ ਜੀ, ਕੱਲਾ ਕੱਲਾ ਥਣ ਪਿਆ ਹੈਗਾ। ਠੰਡੀ ਸੀਲ ਬਹੁਤ ਵਧੀਆ, ਫੇਸ ਕੁਆਲਿਟੀ ਦਿਖਾ ਦਿਓ ਮੂੰਹ ਮੱਥੇ ਦੀ, ਬਹੁਤ ਸੋਹਣੀ ਹੈ ਜੀ। ਪਿਓਰ ਜਰਸੀ, ਦੁੱਧ ਕਰਮ ਵਾਲੀ ਚੰਗਾ ਪਾ ਦੂ। ਕਿਸੇ ਮੇਰੇ ਵੀਰ ਸੇਵਾ ਵਾਲੇ ਕੋਲੇ ਬਾਗੀ। ਜੋ ਵੀ ਮੇਰਾ ਵੀਰ ਖਰੀਦਦਾ ਚਾਹਵਾਨ ਹੋਵੇ, ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਹਾਂਜੀ ਵੀਰ ਜੀ, ਤੁਹਾਨੂੰ ਅੱਜ ਆਪਣੇ ਫਾਰਮ ਤੋਂ 8 ਜਾਨਵਰਾਂ ਦੀ ਆਪਾਂ ਪ੍ਰੋਪਰ ਜਾਣਕਾਰੀ ਦਿੱਤੀ ਆ ਜੀ। ਤੇ ਮੇਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਦੁਬਾਰੇ 24 ਤਰੀਕ ਨੂੰ ਆਪਾਂ ਵੀਰ ਜੀ ਲਾਈਵ ਚਲਾਵਾਂਗੇ। ਜਿਹੜੇ ਮੇਰੇ ਵੀਰ ਸਾਡੀ ਵੀਡੀਓ ਤੇ ਪਹਿਲੀ ਵਾਰ ਜੁੜੇ ਆਗੇ, ਉਹਨਾਂ ਵੀਰਾਂ ਦਾ ਧੰਨਵਾਦ। ਜਲਦ ਮਿਲਦੇ ਆਪਾਂ ਆਪਣੇ ਫਾਰਮ ਤੋਂ ਕਿਸੇ ਨਵੀਂ ਵੀਡੀਓ ਤੇ ਜੀ।